ਤੇ ਫਿਰ ਪਾਪ ਕੀ ਹੈ? ਧਿਆਨ ਨਾਲ ਸੁਣਿਓ, ਜਿਹੜਾ ਅਸੀਂ ਕਰ ਰਹੇ ਹਾਂ। ਪਾਪ ਹੈ ਕਿਸੇ ਬਾਰੇ ਮਾੜਾ ਸੋਚਣਾ। ਹੁਣ ਆਪਣੇ ਆਪ ਨੂੰ ਹਰ ਇੱਕ ਨੂੰ ਪਤਾ ਵੀ ਮੈਂ ਕਿਸੇ ਬਾਰੇ ਮਾੜਾ ਸੋਚਦਾ ਕਿ ਨਹੀਂ। ਜੇ ਮਾੜਾ ਸੋਚਦੇ ਨਾ ਹੋਈਏ ਤੇ ਫਿਰ ਲੋਕ ਮਾੜੇ ਕੰਮ ਕਰਨ ਕਿਉਂ? ਜੇ ਮਾੜਾ ਸੋਚਦੇ ਆ ਤੇ ਮਾੜੇ ਫੈਕਟਰੀ ਹੈ। ਮੈਂ ਪਹਿਲਾਂ ਆਰੰਭ ਕੀਤਾ ਸੀ, ਆਹ ਦਿਮਾਗ ਕਾਰਖਾਨਾ ਹੈ, ਇੱਥੇ ਮਾੜੀਆਂ ਪਲੈਨਿੰਗਾਂ ਆਉਂਦੀਆਂ ਨੇ। ਜਿਹੜਾ ਵੀ ਬੰਦਾ ਇੱਥੇ ਮਾੜੀਆਂ ਪਲੈਨਿੰਗਾਂ ਬਣਾਉਂਦਾ ਹੈ, ਕਿਸੇ ਨੂੰ ਡੇਗਣ ਦੀਆਂ, ਕਿਸੇ ਨੂੰ ਸੁੱਟਣ ਦੀਆਂ, ਕਿਸੇ ਘਰ ਲੜਾਈ ਪਾਉਣ ਦੀਆਂ, ਸਮਝ ਲਓ ਉਹਦੇ ਵਰਗਾ ਪਾਪੀ ਦੁਨੀਆ ਤੇ ਹੈ ਹੀ ਕੋਈ ਨਹੀਂ। ਉਹ ਭਾਵੇਂ ਗੁਰਦੁਆਰੇ ਦਾ ਦੂਹਰਾ ਹੋ ਕੇ ਕਹੀ ਜਾਵੇ ਨਾਨਕ ਨਾਮ ਚੜ੍ਹਦੀ ਕਲਾ, ਅੱਗੇ ਬੋਲੋ ਤੇਰੇ ਭਾਣੇ। ਅੱਛਾ, ਇਹੋ ਜਿਹੇ ਜਿਹੜੇ ਬੰਦੇ ਬੀਬੀਆਂ ਹੁੰਦੀਆਂ ਨੇ, ਸਗੋਂ ਜ਼ਿਆਦਾ ਜ਼ੋਰ ਨਾਲ ਨਾਨਕ ਨਾਮ ਚੜ੍ਹਦੀ ਕਲਾ ਕਰਦੇ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਸ਼ਾਇਦ ਜ਼ਿਆਦਾ ਜ਼ੋਰ ਨਾਲ ਚੜ੍ਹਦੀ ਕਲਾ ਹੋ ਜਾਣੀ ਨਾਨਕ ਨਾਮ, ਤੇ ਅੰਦਰ ਪਲੈਨਿੰਗ ਚੱਲਣ ਡਈ ਹੁੰਦੀ ਹੈ ਵੀ ਉਹਦੇ ਘਰ ਲੜਾਈ ਕਿੱਦਾਂ ਪਾਉਣੀ ਆ, ਉਹਦੀ ਨੂੰਹ ਦੀ ਸੱਸ ਨਾਲ ਲੜਾਈ ਕਿੱਦਾਂ ਪਾਉਣੀ ਹੈ, ਉਹ ਭਰਾ ਭਰਾ ਨੂੰ ਅੱਡ ਕਿਵੇਂ ਕਰਨਾ, ਉੱਥੇ ਬਟਵਾਰਾ ਕਿੱਦਾਂ ਕਰਾਉਣਾ। ਤੇ ਜਦੋਂ ਕਿਤੇ ਅਰਦਾਸ ਚ ਖਲੋਣਾ, ਉਦੋਂ ਕਹਿਣਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵੀ ਤੇਰੇ ਕਹਿਣ ਨਾਲ ਸਰਬੱਤ ਦਾ ਭਲਾ ਹੁੰਦਾ ਹੋਵੇ ਤੇ ਜਿੰਨਾ ਮੋਦੀ ਨੇ ਕਿਹਾ ਉਹਨੂੰ ਤਾਂ ਦੇਸ਼ ਤਰ ਜਾਂਦਾ। ਫਿਰ ਤੇ ਕਿਸਾਨ ਸਰਕਾਰਾਂ, ਰਾਤ ਮੈਂ ਕਿਹਾ ਸੀ, ਸੜਕਾਂ ਤੇ ਰੁਲਦੇ ਹੀ ਨਾ, ਫਿਰ ਤੇ ਹੁਣ ਦੇਸ਼ ਤਰੱਕੀ ਤੇ ਹੁੰਦਾ। ਜੇ ਕਹਿਣ ਨਾ ਹੁੰਦਾ ਹੋਵੇ ਤੇ ਕਹਿਣਾ ਨਹੀਂ, ਕਰਨਾ ਪੈਣਾ ਹੈ। ਮੈਂ ਆਪਣੇ ਜੀਵਨ ਕਾਲ 'ਚ ਐਸੇ ਐਸੇ ਮਨੁੱਖ ਵੇਖੇ ਜਿਨ੍ਹਾਂ ਕੋਲੋਂ ਮਾਂ ਤੇ ਘੰਟਿਆਂ ਬੱਧੀ ਲੈਕਚਰ ਕਰਾ ਲਓ, ਬਾਪ ਤੇ ਘੰਟਿਆਂ ਬੱਧੀ ਲੈਕਚਰ ਕਰਾ ਲਓ। ਲੈਕਚਰ ਕਰਨ ਨੂੰ ਕੀ ਆ, ਬੋਲਣ ਨੂੰ ਕੀ ਆ, ਪਤਾ ਤੇ ਲੱਗਣਾ ਜਦੋਂ ਮਾਂ ਨਾਲ ਬਹਿਣਾ ਹੈ, ਜਦੋਂ ਪਿਤਾ ਨਾਲ ਵਿਚਾਰ ਚਰਚਾ ਹੁੰਦੀ ਹੈ, ਜਦੋਂ ਸਮਾਜ ਵਿੱਚ ਭਲਾ ਹੁੰਦਾ ਹੈ। ਪਾਪ ਕੀ ਹੈ? ਮਾੜੀ ਸੋਚ। ਅਪਰਾਧ ਕੀ ਹੈ? ਜਦੋਂ ਉਸ ਸੋਚ ਨੂੰ ਤੂੰ ਪ੍ਰੈਕਟੀਕਲ ਰੂਪ ਦੇ ਦੇਣਾ। ਆਪਾਂ ਕਹਿੰਦੇ ਫਲਾਣਾ ਬੰਦਾ ਅਪਰਾਧੀ ਬੜਾ ਹੈ। ਉਹ ਅਪਰਾਧ ਜਿਹੜਾ ਉਹਨੇ ਕੀਤਾ, ਪਹਿਲਾਂ ਉਹਦੇ ਦਿਮਾਗ 'ਚੋਂ ਪਲੈਨਿੰਗ ਬਣੀ ਹੈ। ਤੇ